ਮੇਰੇ ਦਾਦੀ ਜੀ, ਮੇਰੇ ਮੰਮੀ ਬਹੁਤ ਬਹੁਤ ਜ਼ਿਆਦਾ ਰਿਲੀਜੀਅਸ ਨੇ ਇਹ, ਅਤੇ ਘਰੇ ਵੀ ਸਾਡੇ ਮਹਾਰਾਜ ਦਾ ਪ੍ਰਕਾਸ਼ ਹੈਗਾ। ਸੋ ਰਿਲੀਜੀਅਸ ਮਾਹੌਲ ਤਾਂ ਸ਼ੁਰੂ ਤੋਂ ਹੀ ਸੀਗਾ, ਬਟ ਮੈਨੂੰ ਲੱਗਦਾ ਜਦੋਂ ਜਵਾਨੀ 'ਚ ਵੈਸੇ ਵੀ ਜਦੋਂ ਤੁਸੀਂ ਪੜ੍ਹਦੇ ਹੁੰਦੇ ਹੋ, ਉਦੋਂ ਇੱਧਰ ਧਿਆਨ ਤੁਹਾਡਾ ਥੋੜ੍ਹਾ ਜਿਹਾ ਘੱਟ ਹੁੰਦਾ, ਪਰ ਜਦੋਂ ਕੋਈ ਵੀ ਚੀਜ਼ ਆ ਕੇ ਇੱਕੋ ਦਮ ਤੁਹਾਡੇ 'ਤੇ ਪੈਂਦੀ ਆ ਜਦੋਂ, ਉਦੋਂ ਮੈਨੂੰ ਲੱਗਦਾ ਥੋ- ਤੁਸੀਂ ਥੋੜ੍ਹਾ ਹੋਰ ਪੱਕੇ ਹੋਣਾ ਸ਼ੁਰੂ ਹੁੰਦੇ ਆ। ਸੋ ਜਿਉਂ-ਜਿਉਂ ਮੈਨੂੰ ਲੱਗਦਾ ਉਮਰ ਵੱਧਦੀ ਗਈ, ਤਿਉਂ-ਤਿਉਂ ਵਿਸ਼ਵਾਸ ਪੱਕਾ ਹੁੰਦਾ ਗਿਆ।
ਬਹੁਤ ਖੂਬ। ਅਰਵਿੰਦਰ, ਤੁਸੀਂ ਪਲੀਜ਼ ਤੁਸੀਂ ਵੀ ਕੁਝ ਦੱਸੋ, ਤੁਹਾਡਾ ਕਦੋਂ ਲੱਗਿਆ ਵੀ ਰੱਬ ਤੇ ਹੁਣ ਵਿਸ਼ਵਾਸ ਜ਼ਿਆਦਾ, ਮੈਂ ਹੁਣ ਰੱਬ ਆਸਰੇ ਛੱਡਿਆ ਸਭ ਕੁਝ?
ਜਦੋਂ ਐਗਜ਼ਾਮਸ ਦਿੰਦੀ ਸੀ, ਉਦੋਂ ਜਿਸ ਦਿਨ ਰਿਜ਼ਲਟ ਆਉਂਦਾ ਸੀ।
ਨਹੀਂ, ਉਹਦੇ ਲਈ ਪੜ੍ਹਨਾ ਵੀ ਪੈਂਦਾ। ਪੜ੍ਹ ਕੇ ਦਿੰਦੇ ਸੀ ਐਗਜ਼ਾਮ ਜਾਂ ਇੱਦਾਂ ਹੀ ਬਸ ਦ- ਛੱਡ ਆਏ?
ਰੱਬ ਦੇ ਭਰੋਸੇ ਜਾ।
ਰਿਜ਼ਲਟ ਵੇਲੇ ਤਾਂ ਉੱਠਦਾ ਸੀ ਵਿਸ਼ਵਾਸ।
ਨਹੀਂ, ਮੇਰਾ ਬਣ ਜਾਂਦਾ ਸੀ, ਮੇਰਾ ਬਣ ਜਾਂਦਾ ਸੀ ਤੇ ਮੇਰਾ ਮਿਕਸ ਜਿਹਾ ਰਿਹਾ। ਬਟ ਹਾਂ, ਕਈ ਵਾਰੀ ਐਂ ਲੱਗਦਾ ਵੀ ਉਹ ਐਗਜ਼ਾਮਸ ਦੇ ਦਿਨ ਖਤਮ ਨਹੀਂ ਹੋਏ, ਹਾਲੇ ਤੱਕ ਚੱਲ ਰਹੇ ਨੇ। ਇੱਕ ਇੱਕ ਐਗਜ਼ਾਮ ਰੋਜ਼ ਦੇਣਾ ਪੈਂਦਾ, ਪਰ ਫਿਰ ਰੱਬ ਜਦੋਂ ਰਿਜ਼ਲਟ ਸਾਡੇ ਸਾਹਮਣੇ ਲੈ ਕੇ ਆਉਂਦਾ ਤਾਂ ਫਿਰ ਯਕੀਨ ਕਰਵਾਉਂਦਾ ਵੀ ਹਾਂ ਹੈਗਾ, ਮੈਂ ਨੇੜੇ ਹੀ ਆ, ਉਂਗਲੀ ਫੜਾ ਕੇ ਰੱਖ, ਹੈਗਾ। ਸੋ ਇਸ ਫਿਲਮ ਦਾ ਹੋਣਾ ਆਪਣੇ ਆਪ 'ਚ ਬਹੁਤ ਵੱਡਾ ਮਿਰੇਕਲ ਅਤੇ ਰੱਬ ਦਾ ਵਿਸ਼ਵਾਸ ਹੈ। ਮੇਬੀ ਇਹ ਅਸੀਂ ਨਹੀਂ ਫਿਲਮ ਚੂਜ਼ ਕੀਤੀ, ਇਸ we are blessed to be the part of such a great amazing film, ਜਿਹੜੀ ਕਿ ਪੰਜਾਬੀ ਇੰਡਸਟਰੀ 'ਚ ਮੈਨੂੰ ਤਾਂ ਲੱਗਦਾ ਕਿ ਮੇਰੇ ਜੰਮਣ ਤੋਂ ਪਹਿਲਾਂ ਹੋਈਆਂ ਹੋਣਗੀਆਂ ਜਿੰਨੀਆਂ ਹੋਈਆਂ ਹੋਣਗੀਆਂ, ਪਰ ਸਾਨੂੰ ਕਦੇ, ਮੈਂ ਕਦੇ ਦੇਖੀ ਨਹੀਂ। ਸ਼ਾਇਦ ਇੱਕ ਜਿਉਣਾ ਮੋੜ 'ਚ ਸੀਗਾ ਥੋੜ੍ਹਾ ਜਿਹਾ ਪਾਰਟ ਉਹ ਹੈਗਾ, ਪਰ ਉਸ ਤੋਂ ਬਾਅਦ ਇਸ ਪਾਸੇ ਕਿਸੇ ਨੇ ਧਿਆਨ ਨਹੀਂ ਦਿੱਤਾ। But I'm glad Satinder sir, producers, ਕਿ ਤੁਸੀਂ ਇਹ ਸੋਚਿਆ ਔਰ ਸਾਨੂੰ ਇਸ ਕਹਾਣੀ ਦਾ ਹਿੱਸਾ ਬਣਾਇਆ। ਔਰ ਇਸ ਤੋਂ ਜ਼ਿਆਦਾ ਮੈਂ ਧੰਨਵਾਦ ਮਾਤਾ ਰਾਣੀ ਦਾ ਕਰਨਾ ਚਾਹੁੰਦੀ ਹਾਂ ਵੀ thank you, ਤੁਸੀਂ ਸਾਨੂੰ ਇਹ ਮੌਕਾ ਦਿੱਤਾ, ਸਾਨੂੰ ਸਾਰਿਆਂ ਨੂੰ ਚੂਜ਼ ਕੀਤਾ ਅਤੇ ਅੱਜ ਅਸੀਂ ਇੱਥੇ ਬੈਠੇ ਹਾਂ।
ਬਹੁਤ ਖੂਬ, ਬਹੁਤ ਖੂਬ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ all the best for the movie.
Thank you, thank
And ਹੁਣ ਆਪਾਂ ਕੁਐਸਚਨਸ ਲੈਣੇ ਮੀਡੀਆ ਤੋਂ।
ਹਾਂਜੀ।
ਜਿਨ੍ਹਾਂ ਨੇ ਵੀ ਕੁਐਸਚਨ ਪੁੱਛਣਾ, ਹੈਂਡ ਰੇਜ਼ ਕਰ ਦਿਓ, ਮਾਈਕ ਉਹਨਾਂ ਤੱਕ ਪਹੁੰਚੋ। ਭਾਜੀ, ਮਾਈਕ ਹਲੇ ਉਹ ਆਊਗਾ, ਮੈਂ ਆਪਣੇ ਨਾਲ ਨਹੀਂ ਦੇਣਾ।
ਜਿਵੇਂ ਸਰ ਨੇ ਕਿਹਾ, ਕਿਉਂਕਿ ਸਾਡੇ ਕੋਲ ਟਾਈਮ ਲਿਮਿਟਿਡ ਹੁੰਦਾ ਸੀ ਔਰ ਅਸੀਂ ਸ਼ੂਟ ਕਰਨਾ ਸੀਗਾ ਜਾ ਕੇ, ਤਾਂ ਸਾਨੂੰ ਮਾਤਾ ਰਾਣੀ ਨੇ ਗੱਡੀਆਂ ਥੱਲਿਓਂ ਬੁਲਾਇਆ ਹੋਇਆ ਸੀ। ਆ ਪਰ ਜਦੋਂ ਮੈਂ ਪਹਿਲੀ ਵਾਰੀ ਗਈ ਹਾਂ, ਮੈਂ ਪਹਿਲਾਂ ਗਈ ਨਹੀਂ ਸੀ। ਮੇਰੇ ਘਰ ਦੇ, ਮੇਰੇ ਚਾਚੀ ਜੀ ਬਹੁਤ ਮੰਨਦੇ ਨੇ ਅਤੇ ਉਹ ਜੋਤ ਵੀ ਲਾਉਂਦੇ ਨੇ ਮਾਤਾ ਰਾਣੀ ਦੀ ਘਰੇ, ਅਤੇ ਉਹ ਕਹਿੰਦੇ ਤੂੰ ਜਾ ਰਹੀ ਹੈ, ਅੱਛਾ ਕਿਵੇਂ ਜਾਏਂਗੀ? ਮੈਂ ਕਿਹਾ ਮੈਨੂੰ ਲੈ ਕੇ ਜਾਣਗੇ ਪ੍ਰੋਡਕਸ਼ਨ ਵਾਲੇ। ਅੱਛਾ ਫਿਲਮ ਹੈ, ਫਿਰ ਤੈਨੂੰ ਪੈਸੇ ਵੀ ਮਿਲਣਗੇ, ਇਹ ਵੀ ਮਾਤਾ ਰਾਣੀ ਕੋਲ ਜਾਣ ਦੇ ਵੀ ਪੈਸੇ ਵੀ ਮਿਲ ਰਹੇ ਨੇ, ਤੈਨੂੰ ਬੁਲਾਵਾ ਵੀ ਆਇਆ। ਸੋ ਮੈਂ ਕਿਹਾ ਹਾਂ, ਮੈਨੂੰ ਰਿਅਲਾਈਜ਼ ਹੋ ਗਿਆ ਉਹਨਾਂ ਨਾਲ ਗੱਲ ਕਰਦੇ ਕਰਦੇ ਵੀ ਕਿੰਨੀ ਇੱਛਾ ਹੁੰਦੀ ਹੈ ਨਾ ਇੱਕ ਭਗਤ ਦੀ ਆਪਦੀ ਮਾਤਾ ਨੂੰ ਜਾਂ ਆਪਣੇ ਗੁਰੂ ਨੂੰ ਮਿਲਣ ਦੀ। ਅਤੇ ਮੈਂ ਉਹ ਉਹ ਮਨ 'ਚ ਸੀਗਾ ਮੇਰੇ ਜਦੋਂ ਮੈਂ ਉੱਥੇ ਜਾ ਰਹੀ ਸੀ। ਔਰ ਮੈਂ ਜਦੋਂ ਉੱਥੇ ਪਹੁੰਚੀ, ਕੁਛ ਹੋਇਆ, ਕੁਛ ਮੈਸਡ ਅਪ ਹੋਇਆ, ਮੇਬੀ ਮੈਂ ਤਿਆਰ ਹੋ ਕੇ ਆਈ, ਅੱਧਾ ਤਿਆਰ, ਮੈਂ ਮੇਬੀ ਸ਼ੂਜ਼ ਭੁੱਲ ਗਈ ਰੂਮ 'ਚ ਜਾਂ ਕੁਛ ਵੀ ਹੈ, ਇੱਦਾਂ ਦਾ ਕੁਛ ਹੋਇਆ। ਮੈਂ ਕਿਹਾ ਹਾਏ ਮੈਂ ਕੀ ਕਰੂੰ, ਮੈਂ ਪੈਨਿਕ ਹੋ ਰਹੀ ਸੀ। ਜਦ ਮੈਂ ਗੱਡੀ 'ਚੋਂ ਨਿਕਲਣ ਲੱਗੀ ਨਾ, ਮੇਰਾ ਇੰਨੀ ਜ਼ੋਰ ਕੇ ਹੱਥ ਆਇਆ ਨਾ ਬਾਰੀ 'ਚ, ਉਹ ਇੱਕ ਮਹੀਨਾ ਮੇਰੇ ਨਿਸ਼ਾਨ ਰਿਹਾ ਉਂਗਲ 'ਤੇ। ਇੰਨੀ ਜ਼ੋਰ ਕੇ ਮੇਰਾ ਹੱਥ ਵੱਜਿਆ the moment ਮੈਂ ਉੱਥੇ ਆਈ ਹਾਂ, ਔਰ ਮੈਨੂੰ ਰਿਅਲਾਈਜ਼ ਹੋ ਗਿਆ, ਮੈਂ ਇੱਕਦਮ ਉੱਥੇ ਪ੍ਰੈਜ਼ੈਂਟ ਹੋ ਗਈ ਔਰ ਮੈਂ ਕਿਹਾ thank you, thank you and sorry, sorry ਅਗਰ ਮੇਰੇ ਮੇਰੇ ਤੋਂ ਕੁਝ ਵੀ ਗਲਤੀ ਆ ਕੁਛ, ਕਿਉਂਕਿ ਉੱਥੇ ਪਹੁੰਚਦੇ ਹੀ ਮੈਂ ਸੋਚ ਰਹੀ ਹਾਏ ਉਹਦੀ ਗਲਤੀ ਆ, ਉਹਦੀ ਗਲਤੀ ਆ, ਕੀ ਹੋ ਗਿਆ, ਇੱਦਾਂ ਨਾ ਹੋ ਜਾਏ, ਮੈਸਡ ਅਪ ਨਾ ਹੋ ਜਾਏ। ਪਰ the moment ਮੈਂ ਗੱਡੀ 'ਚੋਂ ਬਾਹਰ ਨਿਕਲੀ, ਉਸ ਦਿਨ ਅਸੀਂ ਸ਼ੂਟ ਕਰਨ ਜਾਣਾ ਸੀਗਾ ਉੱਤੇ, ਅਤੇ ਮੇਰਾ ਹੱਥ ਆ ਗਿਆ ਬਾਰੀ 'ਚ ਔਰ ਬਹੁਤ ਜ਼ੋਰ ਕੇ ਮੇਰੀ ਉਂਗਲ ਬਿਲਕੁਲ ਹੀ ਕਾਲੀ ਹੋ ਗਈ ਸੀ, ਖੂਨ ਜਿਹਾ ਜਮ੍ਹਾਂ ਹੋ ਗਿਆ ਸੀ। ਅਤੇ ਮਤਲਬ ਇੱਕ ਮਹੀਨਾ ਉਹ ਟਰੀਟ ਸਹੀ ਨਹੀਂ ਹੋਈ ਹੈਗੀ, ਪਰ ਹੁਣ ਚਲੋ ਬੈਟਰ ਆ। ਪਰ ਉਸ ਟਾਈਮ ਮੈਨੂੰ ਇਹ ਰਿਅਲਾਈਜ਼ ਹੋਇਆ ਕਿ ਓਕੇ, ਮਾਤਾ ਰਾਣੀ ਕਹਿੰਦੇ ਤੂੰ ਕਿੱਧਰ ਇੱਧਰ ਉੱਧਰ ਭਟਕੀ ਫਿਰਦੀ ਹੈ, ਜਸਟ ਬੀ ਹੇਅਰ, ਇੱਥੇ ਆ ਜਾ। ਫਿਰ ਉੱਥੇ ਰਿਅਲਾਈਜ਼ ਹੋਇਆ ਵੀ ਜਦ ਤੁਸੀਂ ਆ ਹੀ ਰੱਬ ਕੋਲ ਗਏ, ਫਿਰ ਆਪਾਂ ਬਹੁਤ ਛੋਟੀਆਂ ਚੀਜ਼ਾਂ 'ਚ ਉਲਝੇ ਰਹਿੰਦੇ ਹਾਂ, ਸਵਾਲ ਜਵਾਬ, ਇਹ ਧਰਮ ਉਹ ਧਰਮ, ਇਹਦੀ ਕੋਈ ਗੁੰਜਾਇਸ਼ ਨਹੀਂ ਹੁੰਦੀ। ਰੱਬ ਐਕਚੁਅਲੀ ਇੱਕ ਆ, ਤੁਹਾਡੀ ਫੀਲਿੰਗ ਜਿੱਥੇ ਰਲ ਜੇ ਉੱਥੇ ਤੁਹਾਨੂੰ ਟਿਕ ਜਾਣਾ ਚਾਹੀਦਾ।
ਉਹ ਪਾਵਰ ਤਾਂ ਇੱਕੋ ਹੀ ਹੈ।
ਪਾਵਰ ਇੱਕੋ ਹੀ ਹੈ, ਬਿਲਕੁਲ ਇੱਕੋ ਹੀ ਹੈ, ਐਂਡ ਪਾਵਰ ਹੈ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਹੂੰ ਹੂੰ
ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਪਾਵਰ ਹੈ, ਮੰਨਣਾ ਚਾਹੀਦਾ। ਸਭ ਤੋਂ ਵੱਡਾ ਐਗਜ਼ਾਮਪਲ ਆਪਣਾ ਪੰਜਾਬ ਸ਼ੋਅ ਕਰ ਰਿਹਾ ਕਿ ਪਾਵਰ ਹੈ। ਯੂਪੀ ਤੋਂ ਵੀ ਆਏ ਹੋਏ ਨੇ, despite being any Muslim, Sikh, Hindu, ਉਹ ਸਾਰੇ ਇਕੱਠੇ ਹੋ ਰਹੇ ਨੇ ਨਾ।
ਬਿਲਕੁਲ ਬਿਲਕੁਲ
ਉਹਨਾਂ ਨੇ ਨਹੀਂ ਸੋਚਿਆ ਕਿ ਹਾਂ ਸਾਡਾ ਜਿਹੜਾ ਹੜ੍ਹ ਆਇਆ ਉਹ ਕਿਸੇ ਹਿੰਦੂ ਦੇ ਘਰ ਆਇਆ, ਸਿੱਖ ਦੇ ਘਰ ਆਇਆ, ਮੁਸਲਿਮ ਦੇ ਘਰ ਆਇਆ।
ਹੂੰ
ਉਹਨਾਂ ਨੂੰ ਐਂ ਲੱਗਿਆ ਵੀ ਸਾਨੂੰ ਹੈਲਪ ਕਰਨੀ ਚਾਹੀਦੀ ਹੈ ਜਾ ਕੇ। ਮੈਂ ਗਈ ਸੀਗੀ ਉੱਥੇ ਔਰ ਜਦੋਂ ਦੇਖਿਆ, ਕਹਿੰਦੇ ਹਮਾਰੇ ਪਾਸ ਇਹ ਹੈ, ਰਾਸ਼ਨ ਹੈ, ਕਿ ਕਿਸੇ ਨੇ ਗਹਿਣੇ ਵੇਚਤੇ, ਕੋਈ ਜਿੰਨਾ ਵੀ ਜਿਹਦੇ ਤੋਂ ਸਰ ਰਿਹਾ ਸੀ ਉਹ ਕਰ ਰਿਹਾ ਸੀ। ਉਹਨਾਂ ਨੇ ਇਹ ਨਹੀਂ ਨਾ ਸੋਚਿਆ ਵੀ ਹਾਂ ਅਸੀਂ ਇਸ ਧਰਮ ਤੋਂ ਆ, ਇਸ ਧਰਮ ਨੂੰ ਦੇਵਾਂਗੇ, ਇਸ ਘਰ 'ਚ ਵੀ ਹਾਂ ਤੁਸੀਂ ਦੱਸੋ ਪਹਿਲਾਂ ਕਿ ਇਹਨਾਂ ਨੂੰ ਮੰਨਦੇ ਹੋ ਕਿ ਨਹੀਂ ਨਾ। ਤਾਂ ਮੈਨੂੰ ਐਂ ਲੱਗਦਾ ਕਿ ਸਭ ਤੋਂ ਵੱਡਾ ਐਗਜ਼ਾਮਪਲ ਹੈ ਔਰ ਸਾਡੇ ਪ੍ਰੋਡਿਊਸਰਸ ਨੇ, ਸਾਡੀ ਫਿਲਮ ਇੰਡਸਟਰੀ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਪੰਜਾਬ ਨੂੰ ਵਰਸਟਾਈਲ ਸ਼ੋਅ ਕਰਨ ਦਾ, ਲਿਬਰਲ ਸ਼ੋਅ ਕਰਨ ਦਾ, ਅਤੇ ਉਹ ਸਭ ਤੋਂ ਜ਼ਿਆਦਾ ਸੋਹਣੀ ਗੱਲ ਆ।
ਹੂੰ ਤੇ ਮੇਰਾ ਦੂਸਰਾ ਸਵਾਲ ਪੁਖਰਾਜ ਸਰ ਤੋਂ ਹੈ। ਸਰ, ਜਦੋਂ ਤੁਹਾਨੂੰ ਪਤਾ ਲੱਗਿਆ ਟਾਈਟਲ ਦਾ ਇੱਧਰ, ਚਲੋ ਬੁਲਾਵਾ ਆਇਆ, ਜਦੋਂ ਤੁਸੀਂ ਟਾਈਟਲ ਸੁਣਿਆ ਤੁਹਾਡਾ ਕੀ ਰਿਐਕਸ਼ਨ ਸੀਗਾ?
ਹਾਂਜੀ ਜੀ ਜੀ
ਤੇ ਤੁਹਾਨੂੰ ਲੱਗਦਾ ਹੈ ਫਿਲਮ ਜੋ ਕਿ ਬਹੁਤ ਰਿਲੀਜੀਅਸ ਤੌਰ ਤੇ ਬਣਾਈ ਗਈ ਹੈ, ਆਸਥਾ ਇਹਦੇ ਵਿੱਚ ਹੈ ਕਿ ਆਡੀਅੰਸ ਦੇ ਦਿਲਾਂ ਨੂੰ ਛੂਏਗੀ?
ਜੀ। ਦੇਖੋ, ਪਹਿਲਾਂ ਇਹਦਾ ਟਾਈਟਲ ਕੱਲਾ ਬੁਲਾਵਾ ਸੀ, ਜਦੋਂ ਹਜੇ ਸਟੇਜ ਵਨ 'ਤੇ ਚੱਲ ਰਿਹਾ ਸੀ, ਪ੍ਰੀ ਪ੍ਰੋਡਕਸ਼ਨ ਸੀ ਜਦੋਂ, ਅਤੇ ਮੈਨੂੰ ਤਾਂ ਉਹ ਵੀ ਬਹੁਤ ਵਧੀਆ ਲੱਗਿਆ ਸੀ। ਸੋ ਜਦੋਂ ਚਲੋ ਬੁਲਾਵਾ ਹੈ, ਉਦੋਂ ਇੱਕ ਵਾਰੀ ਸੁਣ ਕੇ ਇੱਦਾਂ ਲੱਗਿਆ ਵੀ ਹਾਂ ਹੁਣ ਕੰਪਲੀਟ ਟਾਈਟਲ ਲੱਗਦਾ।
ਰਹੀ ਗੱਲ ਰਿਲੀਜੀਅਸ ਦੀ ਜੀ, ਮੈਨੂੰ ਇੱਦਾਂ ਲੱਗਦਾ ਵੀ ਫਿਲਮ, ਜਿੱਦਾਂ ਸਤਿੰਦਰ ਬਾਈ ਹੋਣਾ ਨੇ ਵੀ ਦੱਸਿਆ ਪਹਿਲਾਂ ਵੀ ਫਿਲਮ ਇਹ ਸੋਸ਼ਲ ਇਸ਼ੂਜ਼ ਦੇ ਉੱਤੇ ਹੈ, ਉਹਦੇ ਵਿੱਚ ਜਿਹੜੇ ਕੈਰੈਕਟਰਸ ਨੇ ਉਹ ਰਿਲੀਜੀਅਸ ਨੇ, ਹੈ ਨਾ। ਤਾਂ ਉਹ ਇੱਕ ਮੈਨੂੰ ਜਦੋਂ ਮੈਂ ਡਬਿੰਗ ਵੇਲੇ ਪੂਰੀ ਫਿਲਮ ਦੇਖੀ ਸੀਗੀ ਤਾਂ ਉਦੋਂ ਵੀ ਇੱਕ ਫੀਲ ਆਉਂਦਾ ਸੀਗਾ ਵੀ ਹਾਂ ਵੀ ਇਹ ਕੈਰੈਕਟਰਸ ਦਾ ਜੋ ਇੱਕ ਪੂਰਾ ਔਰਾ ਆ ਉਹ ਰਿਲੀਜੀਅਸ ਆ, ਬਟ ਇਹਦੇ ਵਿੱਚ ਜਿੰਨੇ ਮੈਸੇਜਸ ਨੇ ਪਲੱਸ ਜਿੱਦਾਂ ਪੂਰੀ ਥੀਮ ਚੱਕੀ ਹੋਈ ਆ, ਉਹ ਸਾਰੀ ਸੋਸ਼ਲ ਇਸ਼ੂਜ਼ ਨੂੰ ਡਿਪਿਕਟ ਕਰਦੀ ਆ। ਸੋ ਸਾਨੂੰ ਤਾਂ ਬਹੁਤ ਪਸੰਦ ਆਈ ਹੈ ਜੀ ਤੇ ਹੁਣ ਉਮੀਦ ਕਰਦੇ ਹਾਂ ਕਿ ਆਡੀਅੰਸ ਨੂੰ ਵੀ ਵਧੀਆ ਲੱਗੂ।
Thank you so much.
Bhalla sir admit ਸੀਗੇ ਤੇ ਮੈਮ ਨੇ ਮੈਨੂੰ ਲੱਗਦਾ ਮਨਾ ਕਰਤਾ ਕੁਐਸਚਨ ਪੁੱਛਣ ਤੋਂ,
ਜੀ। ਨਹੀਂ, ਕੋਈ ਗੱਲ ਨਹੀਂ।
ਬਸ ਤੁਹਾਡਾ ਸ਼ੂਟ ਤੇ ਸੀਗਾ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਜੀ ਸਭ ਤੋਂ ਪਹਿਲਾਂ ਤਾਂ ਜੀ ਮੈਂ ਥੈਂਕਫੁਲ ਹਾਂ ਆਪਣੀ ਟੀਮ ਦਾ, ਸਤਿੰਦਰ ਬਾਈ ਹੋਣਾ ਦਾ, ਹੀਰ ਸਾਹਿਬ ਹੋਣਾ ਦਾ, ਗੁਰਜੀਤ ਮੈਮ ਹੋਣਾ ਦਾ, ਸਾਰਿਆਂ ਦਾ ਹੀ, ਕਿਉਂਕਿ ਜੇ ਤੁਹਾਨੂੰ ਤੁਹਾਡੇ ਪ੍ਰੋਡਿਊਸਰਸ ਵੱਲੋਂ, ਤੁਹਾਡੀ ਟੀਮ ਵੱਲੋਂ, ਡਾਇਰੈਕਟਰ ਸਾਹਿਬ ਵੱਲੋਂ ਸਪੋਰਟ ਨਾ ਹੋਵੇ, ਫਿਰ ਮੈਨੂੰ ਲੱਗਦਾ ਟੈਕਲ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ।
ਐਜ਼ ਅ ਬੀਇੰਗ ਆਰਟਿਸਟ ਨੂੰ ਬਹੁਤ ਮੁਸ਼ਕਿਲ ਹੁੰਦਾ ਜੀ।
ਸਿੰਸ ਆਹੀ ਡੇਢ ਦੋ ਢਾਈ ਸਾਲਾਂ ਤੋਂ ਜਿਵੇਂ ਇਸ਼ੂਜ਼ ਚੱਲ ਰਹੇ ਸੀਗੇ ਬਹੁਤ ਸਾਰੇ, ਤਾਂ।
ਆ ਬੀਇੰਗ ਐ ਪ੍ਰੋਡਿਊਸਰ, ਜਦੋਂ ਅਹ, ਭੱਲਾ ਸਾਹਿਬ ਥੋੜ੍ਹੇ ਠੀਕ ਨਹੀਂ ਸੀਗੇ ਤੇ ਪੁਖਰਾਜ ਜਾਂਦਾ ਸੀ ਦੇਖਣ, ਥੋੜ੍ਹਾ ਲੇਟ ਆਉਣਾ, ਤੇ ਮੈਂ ਅੰਦਰੋਂ ਥੋੜ੍ਹਾ ਡਾਇਰੈਕਟਰ ਸਾਹਿਬ ਨੂੰ ਕਹਿੰਦਾ ਹੁੰਦਾ ਸੀ, ਯਾਰ ਆਪਣੀ ਸ਼ੂਟਿੰਗ ਬਹੁਤ ਲੇਟ ਹੋ ਜਾਣੀ ਆ। ਮੈਂ ਤੇ ਦੇਖੋ ਐਜ਼ ਏ ਪ੍ਰੋਡਿਊਸਰ ਖਰਚਾ ਦੇਖਦਾ ਸੀ, ਪਰ ਮਾਤਾ ਰਾਣੀ ਦੀ ਕਿਰਪਾ ਕਹਿ ਲਓ ਜਾਂ ਪੁਖਰਾਜ ਦੀ ਡੈਡੀਕੇਸ਼ਨ ਕਹੋ, ਸਾਡਾ ਸ਼ੂਟ ਹਮੇਸ਼ਾ ਟਾਈਮ ਸਿਰ ਖਤਮ ਹੋਇਆ, ਬੇਸ਼ੱਕ ਇਹ ਲੇਟ ਆਇਆ। ਪਰ ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ, ਪਰ ਮੇਰੇ ਦਿਲ 'ਚ ਉਹਨਾਂ ਵਾਸਤੇ ਬਹੁਤ ਰਿਸਪੈਕਟ ਹੁੰਦੀ ਸੀ। ਪਰ ਦੋ ਕੁ ਮਿੰਟ ਦਾ ਮਤਲਬ ਦੋ ਕੁ ਮਿੰਟ ਦਾ ਗੁੱਸਾ ਹੁੰਦਾ ਸੀ, ਯਾਰ ਲੇਟ ਹੋ ਜਾਣਾ ਸੀ, ਪਰ ਟਾਈਮ ਤੇ ਸਾਰਾ ਖਤਮ ਹੋਇਆ। ਸੋ ਮਾਤਾ ਦਾ ਕਹਿ ਲਓ ਅਹ, ਇੱਕ ਚਮਤਕਾਰ ਸੀ। ਪਰ ਹੁਣ ਦੇਖੋ ਕੀ ਹੋਇਆ ਕਿ ਜਦੋਂ ਅਸੀਂ ਆਹ ਮਹੀਨਾ ਕੁ ਪਹਿਲਾਂ ਮਿਲੇ, ਇਕੱਠੇ ਹੋਏ ਵੀ ਅਸੀਂ ਅੱਗੇ ਪ੍ਰਮੋਸ਼ਨ ਕਿੱਦਾਂ ਕਰਨੀ ਹੈ, ਤੇ ਮੈਂ ਪੁਖਰਾਜ ਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਕਿੱਦਾਂ ਭਾਜੀ ਉਹਨਾਂ ਦੀ ਸਿਹਤ? ਕਹਿੰਦਾ ਠੀਕ ਆ। ਮੈਂ ਕਿਹਾ ਆਪਾਂ ਕੋਸ਼ਿਸ਼ ਕਰਾਂਗੇ ਭਾਵੇਂ ਪ੍ਰੀਮੀਅਰ ਤੇ ਲੈ ਕੇ ਆਈਏ ਪੰਜ ਮਿੰਟ। ਤੇ ਮੈਨੂੰ ਪੁਖਰਾਜ ਨੇ ਕਿਹਾ ਵੀ ਉਹਨਾਂ ਦੀ ਵੀ ਖਾਹਿਸ਼ ਇਹ ਆ। ਉਹ ਮੈਨੂੰ ਦਿਲੋਂ ਸਭ ਤੋਂ ਜ਼ਿਆਦਾ ਖੁਸ਼ੀ ਉਹ ਸੀ ਜਦੋਂ ਮੈਨੂੰ ਪਤਾ ਲੱਗਿਆ। ਪਰ ਜੋ ਜਿਹੜਾ ਸਾਡੇ ਹੱਥ 'ਚ ਨਹੀਂ ਕੁਛ ਕੰਟਰੋਲ, ਉਹ ਨਹੀਂ ਕਰ ਸਕਦੇ, ਪਰ ਅਮ, ਪੁਖਰਾਜ ਦੀ ਡੈਡੀਕੇਸ਼ਨ ਕੰਮ ਲਈ ਵੀ ਔਰ ਫੈਮਿਲੀ ਲਈ ਵੀ ਮੈਂ ਦੇਖੀ, ਔਰ ਮੇਰੇ ਜਿੰਨੇ ਕੁ ਗੁੱਸੇ ਖਾਸੇ ਸੀ ਸਾਰੇ ਸਵੇਰ ਨੂੰ ਉਤਰ ਜਾਂਦੇ ਸੀ ਕਿ ਕੋਈ ਨਹੀਂ, ਮੇਰੀ ਸ਼ਿਫਟ ਐਕਸਟਰਾ ਨਹੀਂ ਲੱਗੀ, ਮੈਨੂੰ ਐਕਸਟਰਾ ਖਰਚਾ ਨਹੀਂ ਕਰਨਾ ਪਿਆ। ਸੋ thank you Pukhraj, ਤੇ ਅਸੀਂ ਨਾਲ ਆ ਹਰ ਪਾਸੇ, ਜਿੱਥੇ ਵੀ ਸਾਨੂੰ ਅਹ, ਭਰਾ ਨੂੰ ਲੋੜ ਹੋਊਗੀ ਅਸੀਂ ਬੈਠੇ ਹਾਂ। ਫੈਮਿਲੀ ਆ ਸਾਡੀ, ਅਸੀਂ ਇੱਕ ਸਾਲ ਭਰ ਇਕੱਠੇ ਕੰਮ ਕਰਿਆ।
ਔਰ ਜਿਸ ਦਿਨ ਇਹ ਸਾਨੂੰ ਸਭ ਤੋਂ ਬੈਡ ਸੈਡ ਖਬਰ ਮਿਲੀ, ਅਸੀਂ ਉੱਦਣ ਹੀ ਸਭ ਕੁਝ ਬੰਦ ਕਰ ਦਿੱਤਾ ਕਿ ਸਾਨੂੰ ਪਹਿਲਾਂ ਫੈਮਿਲੀ ਹੈ, ਬਾਕੀ ਕੰਮ ਬਾਅਦ 'ਚ। So thank you to everybody. Sorry unit ਨੇ ਵੀ ਇਸ ਗੱਲ ਨੂੰ ਅੰਡਰਸਟੈਂਡ ਕੀਤਾ, ਡਾਇਰੈਕਟਰ ਸਾਹਿਬ ਨੇ ਵੀ, ਮੇਰੇ ਪਾਰਟਨਰਸ ਨੇ ਵੀ ਸਪੈਸ਼ਲੀ, ਕਿ ਕੋਈ ਗੱਲ ਨਹੀਂ, ਆਪਾਂ ਪਹਿਲਾਂ ਸਾਨੂੰ ਪੁਖਰਾਜ, ਬਾਕੀ ਕੰਮ ਬਾਅਦ 'ਚ।
ਦੇ ਵਿੱਚ ਵੀ ਦੇਖਿਆ, and as you are from America, ਤੇ ਤੁਸੀਂ ਮੂਵੀ ਦੇ ਵਿੱਚ ਵੀ ਆਪਣਾ ਰੋਲ ਕੀਤਾ and you were in the you know U S, ਤੇ ਤੁਸੀਂ ਆਪਣੀ ਟੀਮ ਦੇ ਨਾਲ ਕੋਪ ਅਪ ਕਿਵੇਂ ਕੀਤਾ ਐਂਡ ਲਾਈਕ ਤੁਸੀਂ you know Mata Rani ਦੇ ਨਾਲ ਕਿ ਇਹ ਤੁਹਾਡੇ ਲਈ ਬੁਲਾਵਾ ਸੀਗਾ and you are be as a producer too, ਤੇ ਇਹ ਸਾਰੀ ਤੁਹਾਡੀ ਜਰਨੀ ਕਿਵੇਂ ਦੀ ਸੀਗੀ and how you you think ਕਿ ਇਹ ਤੁਹਾਡੇ ਲਈ ਵੀ ਮਾਤਾ ਰਾਣੀ ਦਾ ਇੱਕ you know invitation ਸੀਗਾ?
Thank you for your question. Um, it was different experience, but um, I think you have to ask, you asked too many questions in one question, sorry. ਮੁੜ ਕੇ ਪੁੱਛ।
Okay, ਪਹਿਲਾ ਕੁਐਸਚਨ, ਤੁਸੀਂ as a N R I in America.
Um, our director, Satinder ji, and um, he, Paji, I think they've supported me in doing my small little role, but with them, I wasn't stressed at all. I think it, it just went smoothly. ਇਹਦਾ ਕੋਈ ਸੀ ਨਹੀਂ like I'm stressed out or ye hoga nahi, ye nahi. I think with everybody's support, it was really easy for me to do.
Okay, and about the movie, Mata Rani the movie ਸੀਗੀ ਤੇ ਤੁਹਾਡੇ ਲਈ ਕੀ ਅ, ਤੁਹਾਡੇ ਲਈ ਕੋਈ ਐਦਾਂ ਦਾ ਕੀ ਮਿਰੇਕਲ ਹੋਇਆ ਜਾਂ you know you felt so connected ਕਿ ਓਕੇ, ਮਾਤਾ ਰਾਣੀ ਨੇ ਮੈਨੂੰ ਚੂਜ਼ ਕੀਤਾ ਇਸ ਮੂਵੀ ਦੇ ਲਈ to be the part of it?
ਕੋਈ miracle ਸੀ ਨਹੀਂ, but I will say one thing. Um, when we went, ਮੇਰਾ ਬੜਾ ਬੇਟਾ ਵੀ ਆਇਆ ਥਾ ਨਾਲ, and when we were in the hotel at uh, Vaishno Mata, I मैंने उसका let's go, and he said, I don't want to go. And uh, I was a little upset ਕਿ ਤੂੰ ਕਿਉਂ ਨਹੀਂ ਜਾਣਾ, like what's going on? He goes, I don't want to go. And then I was, मैंने तब क्या, like Mata Rani, please help me, ਇਸ ਇੰਨੀ ਦੂਰ ਆਏ ਹਾਂ, at least ਮੱਥਾ ਤਾਂ ਟੇਕੇ, you know. And somehow ਦੂਸਰੇ ਦਿਨ in the morning he got up, ਤਿਆਰ ਹੋਇਆ, ਮੈਂ ਮੈਂ ਕਿਹਾ, where are you going? I'm going with you guys. So I think that was a miracle because I was not expecting him, because he's really stubborn. So I wasn't expecting him to get up and get ready and just go without any argument, no nothing. So that was a, I think that was a miracle because I ਮੇਰੀ ਬਹੁਤ ਇੱਛਾ ਸੀ like ਇਤਨੀ ਦੂਰ ਆਕੇ ਵੀ ਤੂੰ ਮੱਥਾ ਨਹੀਂ ਟੇਕੂੰਗਾ, come on. So I think that was a miracle for me.
Okay, thank you.
ਕਿਸੇ ਧਾਰਮਿਕ ਚੀਜ਼ ਦਾ ਨਾਮ ਆਇਆ, ਚਲੋ ਬੁਲਾਵਾ ਆਇਆ ਹੈ ਪੰਜਾਬੀ ਸਿਨੇਮਾ 'ਚ। ਔਰ ਉਹਨਾਂ ਪ੍ਰੋਡਿਊਸਰਸ ਨੂੰ ਬਹੁਤ ਸਾਰਾ ਸਤਿਕਾਰ ਜਿਨ੍ਹਾਂ ਨੇ ਬੁਲਾਵਾ ਤੇ ਪੈਸਾ ਖਰਚਿਆ ਔਰ ਸਤਿੰਦਰ ਦੇਵ ਇੱਕ ਬਹੁਤ ਠਹਿਰਿਆ ਹੋਇਆ ਇਨਸਾਨ ਹੈ। ਮੈਂ ਬਹੁਤ ਕੰਮ ਕੀਤਾ, ਬਹੁਤ ਠਹਿਰਿਆ ਹੋਇਆ ਇਨਸਾਨ ਹੈ, ਸ਼ਾਂਤ ਸੁਭਾਅ ਦਾ ਡਾਇਰੈਕਟਰ। ਛੋਟੀ ਗੱਲ ਨੂੰ ਡਾਇਰੈਕਟਰ ਦਾ ਕੰਮ ਹੁੰਦਾ ਕਿ ਬੜੇ ਸਹਿਜ ਤਰੀਕੇ ਦੇ ਨਾਲ ਉਹਨੂੰ ਵੱਡਿਆਂ ਕਰਕੇ ਪਰਦੇ ਤੇ ਦਿਖਾਵੇ, ਤੇ ਉਹ ਹਰ ਵਾਰ ਇਸ ਚੀਜ਼ 'ਚ ਕਾਮਯਾਬ ਵੀ ਹੁੰਦਾ ਤੇ ਹਮੇਸ਼ਾ ਹੀ ਕਾਮਯਾਬ ਹੋਵੇ, ਮੈਂ ਕਾਮਨਾ ਕਰਦਾ। ਸਾਡੀਆਂ ਧੀਆਂ, ਪੁੱਤਰ ਸਾਡਾ ਇਸ ਟੀਮ ਦੇ ਮੋਹਰੀ ਨੇ। ਬਹੁਤ ਸਾਰਾ ਆਸ਼ੀਰਵਾਦ, ਕੰਮ ਕਰਦੇ ਰਹੋ, ਡਟੇ ਰਹੋ। ਫਿਲਮਾਂ ਚੱਲਣੀਆਂ ਚਾਹੀਦੀਆਂ ਨੇ ਔਰ ਮੇਰੀ ਦੁਆ ਕਿ ਇਹ ਫਿਲਮ ਜ਼ਰੂਰ ਚੱਲੇ, ਕਾਮਯਾਬ ਹੋਵੇ, ਤੁਸੀਂ ਸਾਰੇ ਕਾਮਯਾਬ ਹੋਵੋ ਔਰ ਪੰਜਾਬੀ ਸਿਨੇਮਾ ਤੋਂ ਜਿਹੜਾ ਦੂਰ ਜਾ ਰਹੇ ਨੇ, ਉਹਦਾ ਕਾਰਨ ਲੱਭ ਕੇ ਆਪਾਂ ਦੁਬਾਰਾ ਉਹਨਾਂ ਨੂੰ ਸਿਨੇਮਾ ਤੱਕ ਲਿਆਉਣ 'ਚ ਕਾਮਯਾਬ ਹੋਈਏ। ਇਹੋ ਜਿਹੀ ਦੁਆ, ਇਹੋ ਜਿਹਾ ਇੱਕ ਸੋਚ। ਫਿਲਮਾਂ ਬਹੁਤ ਬਣਦੀਆਂ ਨੇ, ਪਰ ਫਿਲਮ ਦੀ ਇੰਨੀ ਸੱਚੀ ਸੁੱਚੀ ਜਿਹੀ ਗੱਲ ਕਦੇ ਸੁਣਨ ਨੂੰ ਬਹੁਤ ਘੱਟ ਮਿਲੀ ਹੈ, ਕਿਉਂਕਿ ਸਾਰਿਆਂ ਨੇ ਦਿਲ ਖੋਲ੍ਹ ਕੇ ਗੱਲਾਂ ਕੀਤੀਆਂ ਨੇ। ਔਰ ਜਿਉਂਦੇ ਰਹੋ, ਕਾਮਯਾਬ ਹੋਵੋ। ਤੁਹਾਡੀ ਕਾਮਯਾਬੀ ਲਈ ਮੈਂ ਹਮੇਸ਼ਾ ਅਰਦਾਸ ਕਰਦਾ। Good luck, all the very best.
Thank you so much sir, thank you ਜੀ। ਮੁਕੇਸ਼ ਸਰ, ਤੁਸੀਂ ਦੱਸੋ, ਤੁਸੀਂ ਟੀਮ ਦੇ ਨਾਲ ਐਕਸਪੀਰੀਅੰਸ ਤੁਹਾਡਾ ਕਿਵੇਂ ਦਾ ਰਿਹਾ ਕੰਮ ਕਰਕੇ?
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਸੀਗਾ। ਮੈਨੂੰ ਜ਼ਿਆਦਾ ਬੋਲਣਾ ਨਹੀਂ ਆਉਂਦਾ ਚੰਗੀ ਤਰ੍ਹਾਂ, ਤੇ ਮੀਡੀਆ ਦਾ thanks ਕਰਦਾ, ਆਪਣੇ ਪ੍ਰੋਡਿਊਸਰਸ ਦਾ thank ਕਰਦਾ, ਤੇ ਸਤਿੰਦਰ ਭਾਜੀ ਜਿਹੜੇ ਮੈਨੂੰ ਇਸ ਟੀਮ ਦੇ ਨਾਲ ਜੋੜਿਆ ਜਿਨ੍ਹਾਂ ਨੇ, ਉਹਨਾਂ ਦਾ thank you ਕਰਦਾ। Thank you.
Thank you so much ਜੀ, thank you. Over to Roshan Bhai, mic ਇੱਧਰ ਪਾਸ ਕਰ ਦਿਓ ਪਲੀਜ਼। ਰੋਸ਼ਨ ਭਾਈ, ਤੁਸੀਂ ਵੀ ਸਪੈਸ਼ਲੀ ਪਹੁੰਚੇ ਹੋ ਟ੍ਰੇਲਰ ਲਾਂਚ ਤੇ, ਐਂਡ ਅਸੀਂ ਤੁਹਾਡਾ ਦੇਖ ਤੁਹਾਡਾ ਕਨੈਕਸ਼ਨ ਮਾਤਾ ਰਾਣੀ ਨਾਲ ਜ਼ਿਆਦਾ ਹੈ, ਕਿਉਂਕਿ ਤੁਸੀਂ ਹਮੇਸ਼ਾ ਉਹਨਾਂ ਦੇ ਨਾਲ ਹੀ ਜੁੜੇ ਰਹਿੰਦੇ ਹੋ। ਤੁਹਾਡੇ ਲਈ ਵਿਸ਼ਵਾਸ ਕੀ ਹੈ, ਆਸਥਾ ਕੀ ਹੈ ਐਜ਼ ਪਰ ਰੋਸ਼ਨ ਪ੍ਰਿੰਸ?
ਸਾਰਿਆਂ ਤੋਂ ਪਹਿਲਾਂ ਜੈ ਮਾਤਾ ਦੀ। ਅਹ ਮਾਤਾ ਰਾਣੀ ਦੀ ਬੜੀ ਕਿਰਪਾ ਹੈ ਸਾਰੀ ਟੀਮ ਦੇ ਉੱਤੇ। ਮੈਨੂੰ ਇਹ ਲੱਗਦਾ ਕਿ ਇਹਨਾਂ ਨੇ ਫਿਲਮ ਨੂੰ ਨਹੀਂ ਚੁਣਿਆ, ਮਾਂ ਨੇ ਇਹਨਾਂ ਨੂੰ ਚੁਣਿਆ ਕਿ ਤੁਸੀਂ ਕੁਛ ਇੱਦਾਂ ਦਾ ਸਾਰਥਕ ਔਰ ਵਧੀਆ ਲੈ ਕੇ ਆਓ ਕਿ ਜਿਨ੍ਹਾਂ ਦੀ ਆਸਥਾ ਹੈ ਉਹ ਹੋਰ ਦੁੱਗਣੀ ਹੋਵੇ ਔਰ ਵਿਸ਼ਵਾਸ ਬਣੇ। ਔਰ ਬਹੁਤ ਸੋਹਣਾ ਟ੍ਰੇਲਰ ਹੈ, ਬਹੁਤ ਪਿਆਰਾ ਟ੍ਰੇਲਰ ਹੈ ਔਰ ਇਹਦੇ ਚੋਂ ਜੋ ਹੈ ਉਹ ਆਸਥਾ ਝਲਕਦੀ ਹੈ। ਇਹ ਵਿਸ਼ਵਾਸ ਬਣਿਆ ਰਵੇ ਸਾਰਿਆਂ ਦਾ। ਔਰ ਮੈਂ ਵੀ ਇਸ ਫਿਲਮ ਦਾ ਛੋਟਾ ਜਿਹਾ ਪਾਰਟ ਹੈਗਾ, ਇੱਕ ਗਾਣਾ ਮੈਂ ਵੀ ਗਾਇਆ ਤੇ ਮੈਂ ਉਮੀਦ ਕਰਦਾ ਸੀ ਮੇਰੇ ਤੋਂ ਭਜਨ ਗਵਾਉਣਗੇ, ਪਰ ਇਸ ਵਾਰ ਗਾਣਾ ਹੀ ਗਵਾਇਆ। ਤੇ ਇਹਦਾ ਪਾਰਟ ਟੂ ਬਣੇਗਾ ਤਾਂ ਉਹਦਾ ਟਾਈਟਲ Song ਫਿਰ ਮੈਂ ਗਾਊਂਗਾ। ਤੇ ਔਰ ਜਿਸ ਦਿਨ ਇਹ ਫਿਲਮ ਰਿਲੀਜ਼ ਹੈ ਉਸ ਦਿਨ ਮਾਤਾ ਵੈਸ਼ਨੋ ਦੇਵੀ ਮਾਤਾ ਰਾਣੀ ਦੇ ਚਰਨਾਂ 'ਚ ਮੇਰੀ ਹਾਜ਼ਰੀ ਹੈ ਸਵੇਰ ਦੀ ਆਰਤੀ ਦੇ ਵਿੱਚ ਉਸੇ ਦਿਨ। ਤੇ ਮੈਂ ਆਪਣੇ ਆਪ ਨੂੰ ਬੜਾ ਲੱਕੀ ਸਮਝਦਾ ਕਿ ਮੈਂ ਇਸ ਟੀਮ ਦਾ ਮੈਂਬਰ ਵੀ ਹਾਂ ਔਰ ਪਾਰਟ ਹਾਂ ਔਰ ਫਿਲਮ ਦਾ ਪਾਰਟ ਹਾਂ, ਔਰ ਉਸੇ ਦਿਨ ਮਾਤਾ ਰਾਣੀ ਕੋਲ ਮੈਂ ਅਰਦਾਸ ਜਾ ਕੇ ਕਰੂੰਗਾ ਫਿਲਮ ਦੀ ਚੜ੍ਹਦੀ ਕਲਾ ਵਾਸਤੇ ਔਰ ਸਾਰਿਆਂ ਦੀ ਸਿਹਤਯਾਬੀ ਤੰਦਰੁਸਤੀ ਵਾਸਤੇ। ਜੈ ਮਾਤਾ ਦੀ।
ਬਹੁਤ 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 thank
ਅਵਤਾਰ ਗਿੱਲ ਜੀ, ਜਿਨ੍ਹਾਂ ਨੇ ਪੁਖਰਾਜ ਦੇ ਫਾਦਰ ਦਾ ਰੋਲ ਕੀਤਾ, ਔਰ ਰਾਣਾ ਜੰਗ ਬਹਾਦਰ ਜੀ, ਉਹ ਦੋਨੋਂ ਬੰਬੇ ਨੇ, ਉਹਨਾਂ ਨੇ ਵੀ ਫਿਲਮ ਦੇ ਵਿੱਚ ਪੁੰਨਿਆ ਦੇ ਫਾਦਰ ਦਾ ਰੋਲ ਕੀਤਾ। ਔਰ ਇੱਕ ਲੜਕਾ, ਛੋਟਾ ਬੱਚਾ ਜੋ ਤੁਸੀਂ ਟ੍ਰੇਲਰ 'ਚ ਦੇਖਿਆ, ਮਾਸਟਰ ਸਾਰਥਕ, ਜਿਹਨੇ ਪੁਖਰਾਜ ਦੇ ਬਚਪਨ ਦਾ ਰੋਲ ਕੀਤਾ ਇਹ, ਔਰ ਕੁਲਦੀਪ ਸ਼ਰਮਾ ਜੀ, ਜਿਨ੍ਹਾਂ ਨੂੰ ਅਸੀਂ ਛੋਟੇ ਹੁੰਦੇ ਤੋਂ ਦੇਖਦੇ ਆਏ ਹਾਂ, ਉਹ ਚਾਰ ਬੰਦੇ ਨਹੀਂ ਆ ਸਕੇ। ਚਾਰਾਂ ਦਾ ਦਿਲੋਂ ਧੰਨਵਾਦ ਔਰ ਮੈਂ ਸ਼ੋਰ ਹਾਂ। ਔਰ ਸਭ ਤੋਂ ਜ਼ਿਆਦਾ most important and most respected lady Jatinder Kaur ji, ਜਿਨ੍ਹਾਂ ਨੇ ਦਾਦੀ ਦਾ ਔਰ ਪੁਖਰਾਜ ਦੀ ਦਾਦੀ ਦਾ ਰੋਲ ਕੀਤਾ, ਤੇ ਹਨੀ ਮੱਟੂ ਜੀ। ਇਹ ਬੰਦੇ ਸਾਡੇ ਐਕਟਰਸ, ਸਾਡੇ ਭਰਾ, ਸਾਡੇ ਭੈਣਾਂ, ਮਾਤਾਵਾਂ ਨਹੀਂ ਆ ਸਕੇ, ਪਰ ਇਹ ਕੁਝ ਮਜਬੂਰੀਆਂ ਸੀ। ਔਰ ਦੂਸਰੀ ਗੱਲ, ਡਿਊਰਿੰਗ ਪ੍ਰੋਮੋਸ਼ਨ ਜ਼ਰੂਰ ਸਾਡੇ ਨਾਲ ਰਹਿਣਗੇ ਔਰ ਪ੍ਰੀਮੀਅਮ ਤੇ ਇਹ ਸਾਰੇ ਹੋਣਗੇ ਇੱਥੇ। ਸੋ ਇਹ ਸਾਰਾ ਕੁਝ ਕਰਦੇ ਹੋਏ, ਕਹਿੰਦੇ ਹੋਏ thank you. ਇੱਕ ਲਾਸਟ ਵਿੱਚ ਸਾਡੇ, ਆਓ ਜੀ ਇੱਧਰ ਆਓ, ਅਮਨ ਭਾਜੀ ਨੇ, ਇਹ ਸਾਡੇ ਤਾਂ ਭਰਾ ਜੀ ਨੇ, ਪਰ ਇਹ ਮਾਤਾ ਚਿੰਤਪੁਰਨੀ ਤੋਂ ਪੁਜਾਰੀ, ਇਹ ਇਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਰਿਹਾ। ਇਹਨਾਂ ਨੇ ਫਿਲਮ ਨੂੰ ਵੀ ਬਹੁਤ ਸਪੋਰਟ ਕੀਤਾ। ਅਸੀਂ ਜਿੰਨੀਆਂ ਵੀ ਮਾਤਾਵਾਂ ਦੇ ਮੰਦਿਰ ਨੇ ਉੱਧਰ, ਉਹਨਾਂ ਦੀ ਪਰਮਿਸ਼ਨ ਲੈਣੀ, ਉਹਨਾਂ ਦੇ ਅੱਗੇ ਕੰਮ ਕਰਨਾ, ਜਾਣਾ, ਸਾਨੂੰ ਜਾਣ ਦੇਣਾ। ਸਾਰੀ ਫਿਲਮ ਦੇ ਵਿੱਚ ਨੌ ਮਾਤਾਵਾਂ ਦੀ ਦੇ ਦਰਸ਼ਨ ਹੋਣਗੇ। ਜਿਹੜਾ ਨਹੀਂ ਵੀ ਕਦੇ ਗਿਆ ਜਾਂ ਜਿਹੜਾ ਨਹੀਂ ਵੀ ਜਾ ਸਕਦਾ ਨੀਅਰ ਫਿਊਚਰ 'ਚ, ਉਹਨਾਂ ਨੂੰ ਇਸ ਫਿਲਮ ਦੇ ਵਿੱਚ ਸਾਰੀਆਂ ਜਗ੍ਹਾ ਦੇ ਦਰਸ਼ਨ ਹੋਣਗੇ ਔਰ ਉਹ ਕਰਾਉਣ ਵਾਲੇ ਇਹ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਔਰ ਅੱਜ ਥੋੜ੍ਹਾ ਲੇਟ ਆਏ ਆ, ਪਰ thank you so much ਅਮਨ ਭਾਜੀ। ਅੱਜ ਬਰਥਡੇ ਜੀ, ਹੈਪੀ ਬਰਥਡੇ ਸਰ, ਇਸ ਕਰਕੇ ਲੇਟ ਆਏ ਆ ਕਿ ਜੀ। ਬਸ ਮੈਂ ਇੰਨਾ ਕਹਿਣਾ ਸੀ, ਬਾਕੀ ਸਾਰਿਆਂ ਦਾ thank you. ਆ ਲਓ ਜੀ।
ਸਿਮਰ ਤੂੰ ਹੀ ਆ ਯਾਰ, ਕਿਉਂਕਿ ਫਿਰੋਜ਼ਪੁਰ ਤੋਂ ਹੈ, ਜੰਗਾ ਪਿੰਡ ਦਾ ਜੱਟ। ਉਹ ਜਿਵੇਂ ਬਾਈ ਜੀ ਹੀਰ ਸਾਹਿਬ ਦੇ ਸੁਭਾਈਕੀ ਨਹੀਂ ਸੀ ਨਿਕਲਿਆ, ਉਹ ਉਹ ਮਾਤਾ ਰਾਣੀ ਨੇ ਕਹਾਇਆ ਸੀਗਾ ਕਿ ਹੜ੍ਹਾਂ ਨੂੰ ਠੱਲ ਪਾਉਣ ਵਾਲਾ ਬੰਦਾ ਹੈ। ਵਾਕਈ ਇਹ ਜਿਸ ਦਿਨ ਪਹਿਲੇ ਦਿਨ ਹੜ੍ਹ ਆਇਆ, ਸਾਡਾ ਇੱਕ ਗਰੁੱਪ ਬਣਿਆ ਹੋਇਆ WhatsApp ਤੇ, ਤੇ ਇਹਦਾ ਸੁਨੇਹਾ ਆਉਂਦਾ ਰਿਹਾ ਤੇ ਅੱਜ ਹੀ ਨਿਕਲਿਆ ਡੱਡੂਆਂ ਵਾਂਗੂ ਤੇ ਪਾਣੀਆਂ 'ਚ ਹੀ ਰਿਹਾ ਉਹਨੇ ਦਿਨ ਜਦੋਂ ਦਾ ਹੜ੍ਹ ਆਇਆ। ਇਹ ਹੁਸੈਨੀ ਵਾਲਾ ਪਿੰਡਾਂ ਦੇ ਵਿੱਚ ਉੱਥੇ ਸਭ ਤੋਂ ਵੱਧ ਅਫੈਕਟਡ ਜਿਹੜਾ ਪਿੰਡ ਹੈ ਪਾਲਾ ਪੱਲਾ ਮੇਘਾ, ਪੱਲਾ ਮੇਘਾ ਉੱਥੇ ਹੀ ਰਿਹਾ ਇਹ, ਸਭ ਤੋਂ ਵੱਧ ਡੁੱਬਿਆ ਹੋਇਆ ਪਿੰਡ ਸੀ ਪੱਲਾ ਮੇਘਾ। ਅੱਜ ਵੀ ਉੱਥੇ ਦੋ ਢਾਈ ਫੁੱਟ ਪਾਣੀ ਹੈ ਤੇ ਬਾਕੀ ਕਹਿੰਦੇ ਆ ਫੁੱਟ ਫੁੱਟ ਰਹਿ ਗਿਆ। ਸੋ ਇਹਦਾ ਵੀ ਬੜਾ ਵੱਡਾ ਯੋਗਦਾਨ ਹੈ ਇਸ ਫਿਲਮ ਦੇ ਨਾਲ। ਹੀਰ ਭਾਜੀ ਦਾ ਛੋਟਾ ਵੀਰ ਹੈ। Thank you.
ਕੀ ਬਾਤ ਭਾਈ, thank you so much.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ। ਸਭ ਤੋਂ ਪਹਿਲਾਂ ਤਾਂ ਮੈਂ ਗ੍ਰੇਟਫੁਲ ਹਾਂ ਕਿ ਮੈਂ ਸੀਰੀਅਸਲੀ ਇਸ ਪ੍ਰੋਜੈਕਟ ਦਾ ਹਿੱਸਾ ਬਣੀ। Thank you so much Satinder sir, ਸਾਡੇ ਪ੍ਰੋਡਿਊਸਰ ਸਰ, ਮੈਮ।
ਅ, ਮੈਨੂੰ ਸਭ ਤੋਂ ਪਹਿਲਾਂ, ਅ, ਕਿਉਂਕਿ ਇਸ ਤੋਂ ਪਹਿਲਾਂ ਮੈਂ ਅ, ਇੱਕ ਪ੍ਰੋਜੈਕਟ 'ਚ ਕੰਮ ਕੀਤਾ ਹੈ, ਜੁਆਇੰਟ ਪੇਨ ਫੈਮਿਲੀ 'ਚ, ਤੁਸੀਂ ਸਾਰਿਆਂ ਨੇ ਦੇਖਿਆ ਹੋਵੇ, ਤਾਂ ਉਹਦੇ 'ਚ ਮੈਂ ਤੇ ਬਲਜਿੰਦਰ ਮੈਮ, ਸਾਡਾ ਦੋਨਾਂ ਹੀ ਦੀ ਮਤਲਬ ਕਾਈਂਡ ਆਫ ਕੈਮਿਸਟਰੀ ਇਦਾਂ ਦੀ ਸੀ। ਮੈਨੂੰ ਨਹੀਂ ਪਤਾ ਇਹਨਾਂ ਨੇ ਕੀ ਸੋਚਿਆ ਕਿ ਸਾਨੂੰ ਦੋਹਾਂ ਨੂੰ ਇਸ ਮੂਵੀ 'ਚ ਮਦਰ ਡਾਟਰ ਦਾ ਕੈਰੈਕਟਰ ਦੇਣਾ ਹੈ ਤੇ ਕਹਿੰਦੇ ਤੁਹਾਡੀ ਜੋੜੀ ਬਹੁਤ ਸੋਹਣੀ ਲੱਗਣੀ ਆ। ਮੈਂ ਕਿਹਾ ਚਲੋ ਠੀਕ ਹੈ ਕਿ ਕਰਕੇ ਦੇਖ ਲੈਂਦੇ ਆ। ਬਟ ਸੀਰੀਅਸਲੀ ਜਦੋਂ ਮੈਂ ਸਟੋਰੀ ਸੁਣੀ, ਸੁਣਨ ਤੋਂ ਬਾਅਦ ਜਦੋਂ ਐਕਟ ਕੀਤਾ, ਇੰਨਾ ਕੁ ਮਜ਼ਾ ਆਇਆ ਨਾ, ਮਤਲਬ ਮੇਰੇ ਲਈ ਵੀ ਕਾਈਂਡ ਆਫ ਬੁਲਾਵਾ ਸੀਗਾ ਇੰਨੇ ਸੋਹਣੇ ਪ੍ਰੋਜੈਕਟ ਦਾ ਹਿੱਸਾ ਬਣਨਾ। ਐਂਡ ਆਮ ਸੋ ਗ੍ਰੇਟਫੁਲ ਕਿ ਅ, ਪੁਖਰਾਜ ਨਾਲ ਪਹਿਲਾਂ ਯਾਰ ਜਿਗਰੀ 'ਚ ਕੰਮ ਕੀਤਾ, ਉਸ ਤੋਂ ਬਾਅਦ ਸਾਡਾ ਗੈਪ ਐਡਾ ਜ਼ਿਆਦਾ ਪਿਆ ਕਿ ਹੁਣ ਜਾ ਕੇ ਅਸੀਂ ਇਕੱਠੇ ਹੋਏ ਆ ਕਿਸੇ ਪ੍ਰੋਜੈਕਟ 'ਚ, and I'm very happy, very glad. Thank you so much.
Thank you so much Jagmeet, thank you. ਦੱਸੋ ਤੁਰੰਤ ਮੈਨੂੰ ਮਾਈਕ ਪਾਸ ਕਰ ਦਿਓ ਪਲੀਜ਼। ਮੈਮ, ਤੁਹਾਡਾ ਤਾਂ ਬਹੁਤ ਇੰਪੋਰਟੈਂਟ ਰੋਲ ਹੈ ਹਨਾ, ਤੇ ਹੁਣ ਸਰ ਨੇ ਵੀ ਦੱਸਿਆ, ਤੁਸੀਂ ਦੱਸੋ ਤੁਹਾਡਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਓਵਰਆਲ?
ਅਹ ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਫਿਲਮ ਦੀਆਂ ਟ੍ਰੇਲਰ ਲਾਂਚਿੰਗ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਮੇਰਾ ਵੀ ਹੀਰ ਭਾਜੀ ਨਾਲ ਇੱਕ ਪ੍ਰੋਜੈਕਟ ਕਰ ਚੁੱਕੀ ਹਾਂ ਕਈ ਸਾਲ ਪਹਿਲਾਂ, ਦੇਸੀ ਮੁੰਡੇ, ਤੇ ਉਸ ਤੋਂ ਬਾਅਦ ਅ, ਹੀਰ ਭਾਜੀ ਦਾ ਕਾਫੀ ਸਾਲਾਂ ਬਾਅਦ ਗੈਪ ਆਇਆ, ਫਿਰ ਉਹਨਾਂ ਨੇ ਇਹ ਇੱਕ ਹੋਰ ਫਿਲਮ ਕੀਤੀ ਤੇ ਅ, ਹੁਣ ਫਿਲਮ ਦੇ ਵਿੱਚ ਜਿਹੜਾ ਮੇਰਾ ਇੱਕ ਬੁਲਾਵਾ ਹੀ ਸੀਗਾ ਤੇ ਮੈਨੂੰ ਬਹੁਤ ਵਧੀਆ ਲੱਗਿਆ ਜੀ ਇਹਦੇ ਵਿੱਚ ਕੰਮ ਕਰਕੇ। ਔਰ ਮੈਂ ਹੀਰ ਭਾਜੀ ਨੂੰ ਇਹ ਕਹਿੰਦੀ ਕਿ ਹੀਰ ਭਾਜੀ ਔਰ ਅ, ਇਹ ਚਾਰੇ ਸਾਡੇ ਪ੍ਰੋਡਿਊਸਰ ਹੀ ਖੜੇ ਨੇ, ਪਾਰਟਨਰ। ਭਾਜੀ, ਤੁਹਾਡਾ ਨਾਮ ਮੈਨੂੰ ਅ, ਰਮਨ ਜੀ, ਰਮਨ ਜੀ, ਇਹ ਸਾਰੇ ਫੈਮਿਲੀ, ਭੈਣ ਜੀ ਹੋਣੀ, ਸਾਰੇ ਸਾਡੇ ਪ੍ਰੋਡਿਊਸਰ ਨੇ। ਮੈਂ ਤਾਂ ਇਹ ਗੱਲ ਕਹੂੰਗੀ, ਬਾਕੀ ਗੱਲਾਂ ਸਾਰਿਆਂ ਨੇ ਬਹੁਤ ਕਹਿ ਲਈਆਂ ਨੇ, ਵੀ ਇਹ ਜਿਹੜੀ ਫਿਲਮ ਆ ਚਲੋ ਬੁਲਾਵਾ ਆਇਆ, ਇਹੋ ਜਿਹੀਆਂ ਫਿਲਮਾਂ ਤੇ ਪੈਸਾ ਕੋਈ ਬਹੁਤ ਘੱਟ ਲਾਉਂਦਾ ਹੈ, ਕਿਉਂਕਿ ਅਸੀਂ ਬਹੁਤ ਸਾਲ ਪਹਿਲਾਂ ਇੱਕ ਮੇਰੇ ਖਿਆਲ ਪੈਂਤੀ ਚਾਲੀ ਸਾਲ ਹੀ ਹੋ ਗਏ ਹੋਣੇ ਆ ਇਸ ਗੱਲ ਨੂੰ, ਜਦੋਂ ਅਸੀਂ ਇੱਕ ਸੰਤੋਸ਼ੀ ਮਾਂ ਫਿਲਮ ਦੇਖੀ ਸੀਗੀ ਬਾਲੀਵੁੱਡ ਦੀ, ਤੇ ਮੇਰੇ ਖਿਆਲ ਨਾਲ ਸਾਡੀ ਇੰਡਸਟਰੀ 'ਚ ਕੋਈ ਇੱਦਾਂ ਦੀ ਫਿਲਮ ਬਣੀ ਨਹੀਂ ਆ। ਮੈਨੂੰ ਲੱਗਦਾ ਕਿ ਪਹਿਲੀ ਫਿਲਮ ਹੀ ਬਣੀ ਆ, ਹਨਾ, ਜੇ ਮੈਂ ਅਹ, ਨਹੀਂ ਗਲਤ ਤਾਂ ਇਹ ਪਹਿਲੀ ਫਿਲਮ ਹੀ ਬਣੀ ਹੈ, ਕਿਉਂਕਿ ਹਰ ਜਿਹੜਾ ਪ੍ਰੋਡਿਊਸਰ ਹੈ, ਦੇਖੋ ਐਕਟਰਾਂ ਨੇ ਕੰਮ ਕਰਨਾ, ਡਾਇਰੈਕਟਰ ਨੇ ਆਪਣਾ ਕੰਮ ਕਰਨਾ, ਰਾਈਟਰ ਨੇ ਵੀ ਕਰ ਲੈਣਾ, ਜਿਹੜੇ ਪ੍ਰੋਡਿਊਸਰ ਹੈ ਨਾ ਉਹਨਾਂ ਨੇ ਬਹੁਤ ਕੁਝ ਸੋਚਣਾ ਹੁੰਦਾ। ਉਹ ਹਮੇਸ਼ਾ ਇਹ ਸੋਚਦੇ ਹੈ ਕਿ ਯਾਰ ਕਮਰਸ਼ੀਅਲ ਫਿਲਮ ਕਰੀਏ, ਚਾਰ ਪੈਸੇ ਆਉਣਗੇ, ਆਹ ਫਿਲਮ ਕਰੀਏ, ਅੱਜ ਕੱਲ੍ਹ ਕੀ ਚੱਲ ਰਿਹਾ ਏ, ਅਹ ਕਿਸ ਤਰ੍ਹਾਂ ਦੇ ਪ੍ਰੋਜੈਕਟ ਚੱਲ ਰਹੇ ਨੇ, ਚਾਰ ਪੈਸਿਆਂ ਨੂੰ ਹਰ ਕੋਈ ਦੇਖਦਾ ਏ। ਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਫਿਲਮਾਂ ਹੁੰਦੀਆਂ ਨੇ ਉਹਨਾਂ 'ਤੇ ਕੋਈ ਪੈਸਾ ਨਹੀਂ ਲਾਉਂਦਾ ਗਾ। ਇਹ ਬਹੁਤ ਵੱਡੀ ਗੱਲ ਆ। ਮੈਂ ਭਾਜੀ ਹੁਣਾਂ ਨੂੰ, ਇਹ ਸਾਰੀ ਫੈਮਿਲੀ ਨੂੰ, ਰਮਨ ਭਾਜੀ ਹੁਣਾਂ ਨੂੰ ਇਹੀ ਵਧਾਈ ਦਊਂਗੀ ਕਿ ਇਹਨਾਂ ਨੇ ਇਹ ਸੋਚਿਆ ਕਿ ਹਾਂ ਸਾਨੂੰ ਇੱਥੇ ਪੈਸਾ ਲਾਉਣਾ ਚਾਹੀਦਾ। ਇਹਨਾਂ ਨੇ ਆਪਣਾ ਲਾਭ ਆਪਣੀ ਹਾਨੀ ਨਹੀਂ ਸੋਚੀ। ਚਲੋ ਪਰਮਾਤਮਾ ਕਰੇ ਹਾਨੀ ਤਾਂ ਹੋਵੇ ਹੀ ਨਾ ਨਾ, ਕਿਉਂਕਿ ਮਾਤਾ ਦਾ ਬੁਲਾਵਾ ਜਿਵੇਂ ਪਹਿਲਾਂ ਅ, ਫਿਲਮ ਸੁਪਰ ਡੁਪਰ ਹਿੱਟ ਹੋਈ ਸੀਗੀ, ਉਹ ਅੱਜ ਵੀ ਸਾਡੇ ਹਰ ਬੱਚੇ ਬੱਚੇ ਦੀ ਜ਼ੁਬਾਨ ਤੇ ਹੈਗਾ ਹੈ।
ਚਲੋ ਬੁਲਾਵਾ ਆਇਆ ਸਾਨੂੰ ਮਾਤਾ ਨੇ ਬੁਲਾਇਆ, ਉਹ ਜਿਹੜਾ ਭਜਨ ਚੱਲਦਾ ਹੁੰਦਾ ਹਮੇਸ਼ਾ ਹੀ ਸਾਡੇ ਜ਼ਿਹਨ 'ਚ ਚੱਲਦਾ। ਜਦੋਂ ਵੀ ਅਸੀਂ ਵੈਸੇ ਵੀ ਅਸੀਂ ਕਿਸੇ ਪੌੜੀਆਂ 'ਤੇ ਵੀ ਚੜ੍ਹ ਲਈਏ ਨਾ, ਘਰ ਦੀਆਂ ਕਿਸੇ ਪੌੜੀਆਂ 'ਤੇ, ਮੈਨੂੰ ਲੱਗਦਾ ਕਿ ਤਾਂ ਵੀ ਸਾਡੇ ਦਿਮਾਗ 'ਚ ਚੱਲਣ ਲੱਗ ਜਾਂਦਾ ਹੈ ਨਾ। ਤੇ ਇਹੋ ਜਿਹੀਆਂ ਫਿਲਮਾਂ 'ਤੇ ਪੈਸਾ ਕੋਈ ਨਹੀਂ ਲਾ ਕੇ ਰਾਜੀ, ਕੋਈ ਨਹੀਂ ਲਾਉਂਦਾ ਗਾ। ਤੇ ਭਾਜੀ ਹੁਣਾਂ ਨੇ ਇਹ ਚੱਕਣ ਚੱਕਿਆ ਜਿਹੜਾ, ਤੇ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਸਾਡੀ ਉਹ ਫਿਲਮ ਸੁਪਰ ਡੁਪਰ ਹਿੱਟ ਹੋਈ ਆ, ਅੱਜ ਤੱਕ ਉਹ ਸਾਡੇ ਜ਼ਿਹਨ 'ਚ ਵਸੀ ਹੋਈ ਆ, ਤੇ ਇਹ ਵੀ ਫਿਲਮ ਆਪਾਂ ਇਸੇ ਤਰ੍ਹਾਂ ਹੀ ਸੁਪਰ ਡੁਪਰ ਹਿੱਟ ਕਰਨੀ ਆ। ਇਹ ਅਸੀਂ ਨਹੀਂ ਕਰਨੀ, ਇਹ ਸ਼ੇਰਾਂ ਵਾਲੀ ਮਾਤਾ ਨੇ ਹੀ ਕਰਨੀ ਆ, ਤੇ ਉਹਨਾਂ ਦੇ ਦਿਨਾਂ ਦੇ ਵਿੱਚ ਹੀ ਅਸੀਂ ਇਹਨੂੰ ਰਿਲੀਜ਼ ਕਰ ਰਹੇ ਹਾਂ। ਤੇ ਇਹ ਬਹੁਤ ਵੱਡੀ ਗੱਲ ਆ ਕਿ ਇਹ ਵੀ ਉੱਦਾਂ ਹੀ ਸੁਪਰ ਡੁਪਰ ਹਿੱਟ ਹੋਵੇ। ਤੇ ਮੈਨੂੰ ਮੇਰੇ ਵੱਲੋਂ ਸਾਰਿਆਂ ਨੂੰ ਫਿਰ ਤੋਂ ਇੱਕ ਵਾਰਾਂ ਵਧਾਈ। ਤੇ ਮੇਰਾ ਜਿਹੜਾ ਇੱਕ ਇਹ 'ਚ ਰੋਲ ਹੈਗਾ, ਮੈਨੂੰ ਇੱਕ ਛੋਟਾ ਜਿਹਾ ਰੋਲ ਦਿੱਤਾ, ਪਰ ਮੇਰੇ ਵਾਸਤੇ ਬਹੁਤ ਹੀ ਵਧੀਆ ਰੋਲ ਹੈਗਾ, ਤੇ ਉਹ ਤਾਂ ਇੱਕ ਸਸਪੈਂਸ ਹੀ ਆ। ਮੈਂ ਵੀ ਹੁਣ ਦੇਖਦੀ ਸੀਗੀ ਕਿ ਮੇਰਾ ਫੇਸ ਕਿਤੇ ਨਹੀਂ ਦਿਖਾਇਆ, ਤੇ ਸ਼ਾਇਦ ਭਾਜੀ ਹੋਣਾਂ ਨੂੰ ਜਾਂ ਸਾਡੇ ਡਾਇਰੈਕਟਰ ਸਾਹਿਬ, ਰਾਈਟਰ ਸਾਹਿਬ ਨੂੰ ਜ਼ਿਆਦਾ ਪਤਾ ਹੈ ਵੀ ਇਹ ਕਿਉਂ ਨਹੀਂ ਡਿਸਕਲੋਜ਼ ਕਰਨਾ ਗਾ। ਤੇ ਚਲੋ ਮੈਨੂੰ ਲੱਗ ਗਿਆ ਥੋੜ੍ਹਾ ਜਿਹਾ ਪਤਾ ਕਿ ਜਿੱਥੋਂ ਉਹ ਆਉਂਦਾ ਹੈ। ਬਾਕੀ ਤੁਸੀਂ ਫਿਲਮ ਦੇਖੋਗੇ ਤਾਂ ਤੁਹਾਨੂੰ ਪਤਾ ਲੱਗ ਜਾਣਾ ਕਿ ਮੇਰਾ ਇਸ ਫਿਲਮ ਦੇ ਵਿੱਚ ਬਿਲਕੁਲ ਹੀ ਡਿਫਰੈਂਟ ਰੋਲ ਹੈਗਾ। ਬਾਕੀ ਮੇਰੇ ਵਾਸਤੇ ਵੀ ਇਹ ਇੱਕ ਬੁਲਾਵਾ ਹੀ ਸੀ। ਸਾਡੀ ਲਾਈਫ ਦੀ ਇੰਨੀ ਜਰਨੀ ਚਲੀ ਗਈ, ਅੱਜ ਤੱਕ ਅਸੀਂ ਮਾਤਾ ਰਾਣੀ ਦੇ ਦਰਸ਼ਨ ਨਹੀਂ ਕਰ ਸਕੇਗੇ, ਜਾ ਹੀ ਨਹੀਂ ਸਕੇ, ਕਿਉਂਕਿ ਸਾਨੂੰ ਬੁਲਾਵਾ ਹੀ ਨਹੀਂ ਸੀ ਆਇਆ। ਤੇ ਜਿੰਨੀ ਦੇਰ ਸਾਨੂੰ ਬੁਲਾਵਾ ਨਹੀਂ ਆਉਂਦਾ ਕਿਸੇ ਵੀ ਸਥਾਨ ਤੋਂ, ਚਾਹੇ ਅਸੀਂ ਕਿਸੇ ਵੀ ਧਰਮ ਦੇ ਨਾਲ ਬਿਲੋਂਗ ਕਰਦੇ ਹੋਈਏ, ਚਾਹੇ ਸਿੱਖ ਧਰਮ, ਹਿੰਦੂ ਧਰਮ, ਚਾਹੇ ਜਿਸ ਵੀ ਧਰਮ 'ਚ ਹੈਗੇ ਨੇ, ਜੇ ਸਾਨੂੰ ਬੁਲਾਵਾ ਨਹੀਂ ਆਉਂਦਾ ਉੱਪਰੋਂ ਤੇ ਅਸੀਂ ਉੱਥੇ ਨਹੀਂ ਜਾ ਸਕਦੇ। ਤੇ ਇਹ ਬੁਲਾਵਾ ਆਇਆ ਸਾਨੂੰ ਤਾਂ ਹੀ ਅਸੀਂ ਮਾਤਾ ਵੈਸ਼ਨੋ ਰਾਣੀ ਦੇ ਦਰਸ਼ਨ ਕਰ ਸਕੇ ਹਾਂ। ਵੈਸੇ ਸੋਚਿਆ ਬਹੁਤ ਵਾਰ ਸੀ ਪਰ ਨਹੀਂ ਜਾ ਸਕੇ ਕਿਉਂਕਿ ਬੁਲਾਵਾ ਹੀ ਨਹੀਂ ਸੀ ਆਇਆ। ਹੁਣ ਬੁਲਾਵਾ ਆਇਆ ਤੇ ਹੁਣ ਅਸੀਂ ਵੀ ਆਈ ਪੀ ਟਰੀਟਮੈਂਟ ਦੇ ਨਾਲ ਅਸੀਂ ਦਰਸ਼ਨ ਕਰਕੇ ਆਏ ਹਾਂ। ਤੇ ਮੈਨੂੰ ਲੱਗਦਾ ਕਿ ਚਲੋ ਦਰਸ਼ਨ ਤਾਂ ਜਿਸ ਤਰ੍ਹਾਂ ਵੀ ਹੋਣ, ਚਾਹੇ ਸਾਨੂੰ ਪੌੜੀਆਂ ਚੜ੍ਹ ਕੇ ਜਾਣਾ ਪਵੇ, ਉਹ ਜ਼ਿਆਦਾ ਵਧੀਆ ਹੁੰਦਾ ਹੈ। ਪਰ ਹੁਣ ਸਾਡੇ ਕੋਲ ਟਾਈਮਿੰਗ ਘੱਟ ਸੀ, ਇਸ ਕਰਕੇ ਸਾਨੂੰ ਉਹ ਉਹਦੇ ਅਕੋਰਡਿੰਗ ਜਾਣਾ ਪਿਆ। ਤੇ ਜਦੋਂ ਬੰਦਾ ਕਿਸੇ ਧਾਰਮਿਕ ਸਥਾਨ 'ਤੇ ਜਾਂਦਾ ਹੈ, ਦਰਸ਼ਨਾਂ ਨੂੰ ਜਾਂਦਾ ਹੈ, ਤੇ ਉੱਥੇ ਕੋਈ ਵੀ ਆਈ ਪੀ ਇੱਦਾਂ ਦਾ ਨਹੀਂ ਹੋਣਾ ਚਾਹੀਦਾ ਕਿ ਸਾਨੂੰ ਵੀ ਆਈ ਪੀ ਐਂਟਰੀ ਹੋਵੇ, ਇਹ ਹੋਵੇ, ਉਹ ਹੋਵੇ, ਇਸ ਤਰ੍ਹਾਂ ਹੋਵੇ। ਨਹੀਂ, ਅਸੀਂ ਉਹਦੇ ਦਰਸ਼ਨਾਂ ਨੂੰ ਗਏ ਹਾਂ। ਚਾਹੇ ਅਸੀਂ ਸੰਗਤ ਦੇ ਵਿੱਚ, ਮੇਰੀ ਤਾਂ ਵੈਸੇ ਵੀ ਆਦਤ ਹੈ ਕਿ ਜੇ ਅਸੀਂ ਹਰਿਮੰਦਰ ਸਾਹਿਬ ਵੀ ਜਾਂਦੇ ਹਾਂ ਤੇ ਅਸੀਂ ਕਈ ਵਾਰ ਸੇਵਾਦਾਰ ਪਛਾਣ ਲੈਂਦੇ, ਕਹਿੰਦੇ ਕਿ ਮੈਮ ਇੱਧਰੋਂ, ਮੈਂ ਕਿਹਾ ਨਹੀਂ, ਅਸੀਂ ਲਾਈਨਾਂ 'ਚ ਹੀ ਲੱਗਾਂਗੇ। ਸਾਨੂੰ ਲਾਈਨਾਂ 'ਚ ਹੀ ਲੱਗ ਕੇ ਜਿਹੜੇ ਦਰਸ਼ਨ ਕਰਨੇ ਚਾਹੀਦੇ ਨੇ, ਉਹ ਸਭ ਤੋਂ ਵਧੀਆ, ਉਹ ਸਭ ਤੋਂ ਜ਼ਿਆਦਾ ਵਧੀਆ ਪਰਮਾਤਮਾ ਸੁਣਦਾ ਸਾਡੀ। ਤੇ ਚਲੋ ਇੱਥੇ ਸਾਡੇ ਕੋਲ ਟਾਈਮ ਦੀ ਸ਼ੋਰਟੇਜ ਸੀਗੀ, ਤਾਂ ਕਰਕੇ ਸਾਨੂੰ ਇਸ ਤਰ੍ਹਾਂ ਦੇ ਦਰਸ਼ਨ ਹੋ ਗਏ ਆ। ਚਲੋ ਜੇ ਮਾਤਾ ਨੇ ਬੁਲਾਵਾ ਦੁਬਾਰਾ ਬੁਲਾਇਆ ਤੇ ਸਾਨੂੰ ਜ਼ਰੂਰ ਦਰਸ਼ਨ ਜਾਵਾਂਗੇ। ਤੇ ਬਸ ਮੈਂ ਤਾਂ ਇੰਨਾ ਹੀ ਤੁਹਾਨੂੰ ਕਹੂੰਗੀ।
ਅੱਗੇ ਹੁਣ ਸਾਡੇ ਸਤਿੰਦਰ ਜੀ ਜੋ ਦੱਸਣਗੇ।
ਮੈਮ ਰਹਿ ਗਏ, ਮੈਮ ਤੋਂ ਆਪਾਂ ਪੁੱਛੀਏ।
ਮੇਰੇ ਵੱਲੋਂ ਦੇਖੋ, ਸਭ ਤੋਂ ਪਹਿਲਾਂ ਤਾਂ ਪ੍ਰੋਡਿਊਸਰਸ ਨੂੰ ਬਹੁਤ ਬਹੁਤ ਮੁਬਾਰਕ। ਮੈਂ ਫਿਲਮਸ ਦੇ ਵਿੱਚ ਆਈ ਹਾਂ, ਪਰ ਮੈਂ ਬਹੁਤ ਘੱਟ ਹਾਲੇ ਕੰਮ ਕੀਤਾ। ਇੱਕ ਤਰ੍ਹਾਂ ਨਾਲ ਮੈਂ ਨਿਊ ਕਮਰ ਹੀ ਹਾਂ, ਪਰ ਮੈਨੂੰ ਇੰਨੀ ਸੋਹਣੀ ਫਿਲਮ ਦੇ ਵਿੱਚ ਇੱਕ ਪਾਰਟ ਬਣਾਇਆ, ਉਹਦੇ ਲਈ ਮੈਂ ਬਹੁਤ ਬਹੁਤ thanks ਕਰਦੀ ਹਾਂ ਪ੍ਰੋਡਿਊਸਰਸ ਦਾ, ਡਾਇਰੈਕਟਰ ਸਾਹਿਬ ਦਾ। ਸੋ ਮੇਰਾ ਪਾਰਟ ਵੀ ਬਹੁਤ ਅੱਛਾ, ਇੱਕ ਬਜ਼ੁਰਗ ਔਰਤ ਦਾ ਰੋਲ ਹੈ ਤੇ ਕਰਕੇ ਬਹੁਤ ਮਜ਼ਾ ਆਇਆ। ਕੁਲਦੀਪ ਸਰ, ਕੁਲਦੀਪ ਸਰ ਹੀ ਨਾ ਉਹਨਾਂ ਦਾ ਨਾਮ? ਹਾਂ, ਉਹਨਾਂ ਦੀ ਵਾਈਫ ਦਾ ਮੇਰਾ ਪਾਰਟ ਹੈ ਔਰ ਇੱਕ ਇੰਨੀ ਵਧੀਆ ਮਾਹੌਲ ਮਿਲਿਆ ਪੂਰੇ ਸੈੱਟ ਤੇ, ਪੂਰਾ ਇੱਕ ਪੋਜ਼ਿਟਿਵ ਵਾਈਬਸ ਰਹੀਆਂ, ਪੋਜ਼ਿਟਿਵ ਪੋਜ਼ਿਟਿਵ ਮਾਹੌਲ। ਸੋ ਬਹੁਤ ਵਧੀਆ ਲੱਗਾ। ਉਮੀਦ ਹੈ ਅੱਗੋਂ ਫੇਰ ਹੋਰ ਚਾਂਸ ਮਿਲਣਗੇ ਤੇ ਕੰਮ ਕਰਾਂਗੀ। ਇਸ ਫਿਲਮ 'ਚ ਕੰਮ ਕਰਕੇ ਬਹੁਤ ਅੱਛਾ ਲੱਗਿਆ। ਹਾਂ, ਮੈਨੂੰ ਬੁਲਾਵਾ ਨਹੀਂ ਆਇਆ ਸੀ, ਮੈਂ ਉਸ ਜਗ੍ਹਾ ਤੇ, ਕਿਉਂਕਿ ਮੇਰੇ ਪਾਰਟ ਦਾ ਸ਼ੂਟ ਨਹੀਂ ਸੀ, ਮੈਂ ਨਹੀਂ ਜਾ ਸਕੀ, ਪਰ ਮੈਨੂੰ ਅੱਜ ਟ੍ਰੇਲਰ ਦੇਖ ਕੇ ਬੜਾ ਮਜ਼ਾ ਆ ਰਿਹਾ ਸੀ ਕਿ ਭਾਵੇਂ ਮੈਂ ਨਹੀਂ ਗਈ, ਹੁਣ ਮੈਂ ਫਿਲਮ ਦੇ ਵਿੱਚ ਸਾਰੀਆਂ ਥਾਵਾਂ ਦੇ ਦਰਸ਼ਨ ਕਰਾਂਗੀ। ਸੋ ਵੀ ਮੇਰੀ ਖੁਸ਼ਕਿਸਮਤੀ ਹੈ ਕਿ ਮੈਂ ਇਸ ਫਿਲਮ ਦਾ ਪਾਰਟ ਬਣੀ। Thank you ਜੀ, ਸਤਿ ਸ਼੍ਰੀ Akal.
Thank you so much ma'am, thank you. Sorry team ਦਾ ਬਹੁਤ ਬਹੁਤ thanks. ਹਾਂਜੀ।